ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਸੋਚੋਗੇ ਕਿ ਫੇਰ ਅੱਜ ਕੋਈ ਜਿਹੜਾ ਵਾ ਬਿਊਟੀ ਵਾਲਾ ਕੋਈ ਵਲੌਗ ਨਹੀਂ, ਕੋਈ ਜਿਹੜੀ ਹੈ ਰੈਮਡੀ ਨਹੀਂ ਅਸੀਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ। ਅੱਜ ਲੈ ਕੇ ਆਏ ਹਾਂ ਅਸੀਂ ਤੁਹਾਡੇ ਵਾਸਤੇ ਡਾਈਟ ਤੇ ਸਪੈਸ਼ਲ ਇੱਕ ਲੈ ਕੇ ਆਏ ਹਾਂ ਡਿਸ਼ ਤੁਹਾਡੇ ਨਾਲ। Weight loss ਤੇ ਅੱਗੇ ਅਸੀਂ ਜਿਹੜੀ ਆ ਉਹ ਕੈਲਸ਼ੀਅਮ ਭਰਪੂਰ ਜਿਹੜੀ ਡਾਈਟ ਵਾ, ਉਹ ਤੁਹਾਨੂੰ ਦੱਸਿਆ ਸੀਗੀ ਕਿ ਤੁਸੀਂ ਮਾਰਨਿੰਗ ਵਿੱਚ ਕਿਹੜੀ ਡਰਿੰਕ ਜਾਂ ਬ੍ਰੇਕਫਾਸਟ ਵਿੱਚ ਡਰਿੰਕ ਕਹਿ ਲਓ, ਉਹਨੂੰ ਸ਼ੇਕ ਕਹਿ ਲਓ, ਸਮੂਦੀ ਕਹਿ ਲਓ, ਤੁਸੀਂ ਉਹ ਲੈ ਸਕਦੇ ਸੀ। ਉਹਦੇ ਵਿੱਚ ਤੁਹਾਨੂੰ ਅਸੀਂ ਜਿਹੜਾ ਵਾ ਉਹ ਫੁੱਲ ਮਖਾਣੇ, ਭੁੱਜੇ ਹੋਏ ਚਣੇ ਤੇ ਬਦਾਮ, ਅੰਜੀਰ, ਚੀਆ ਸੀਡ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮਿਲਾ ਕੇ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਦੁੱਧ ਵਿੱਚ ਭਿਉਂ ਕੇ ਤੇ ਉਹਨੂੰ ਗ੍ਰਾਈਂਡ ਕਰਕੇ ਤੇ ਉਹਨੂੰ ਆਪਣੀ ਡਾਈਟ ਵਿੱਚ ਜਿਹੜਾ ਵਾ ਉਹ ਐਡ ਕਰੋ। ਤੇ ਇਹਦੇ ਨਾਲ ਤੁਸੀਂ ਜਿਹੜਾ ਵਾ ਉਹ ਤੁਹਾਡਾ ਕੈਲਸ਼ੀਅਮ, ਆਇਰਨ ਜਿਹੜਾ ਵਾ ਉਹ ਪੂਰਾ ਰਵੇਗਾ, ਪ੍ਰੋਟੀਨ ਮਿਲੇਗਾ, ਪਲੱਸ ਤੁਹਾਡਾ ਜਿਹੜਾ weight ਵਾ ਉਹ ਵੀ ਲੂਜ਼ ਹੋਵੇਗਾ। ਕਿਉਂਕਿ ਅਸੀਂ ਜਿਹੜਾ ਵਾ ਉਹ ਸਵੇਰੇ, ਦੁਪਹਿਰੇ, ਰਾਤ ਰੋਟੀ ਤੇ ਫੋਕਸ ਕਰਦੇ ਹਾਂ। ਜਦੋਂ ਸਾਨੂੰ ਭੁੱਖ ਲੱਗਦੀ, ਰੋਟੀ ਤੇ ਫੋਕਸ ਕਰਦੇ ਹਾਂ। ਤੇ ਜਿਹੜੀ ਕਣਕ ਦੀ ਅਸੀਂ ਰੋਟੀ ਜਿਹੜੀ ਤਿੰਨ ਟਾਈਮ ਖਾਂਦੇ ਆ, ਉਹ ਜਿਹੜੀ ਸਾਨੂੰ ਅਵੋਇਡ ਕਰਨੀ ਚਾਹੀਦੀ ਹੈ ਤਿੰਨ ਟਾਈਮ ਖਾਣ ਤੋਂ। ਉਹਦੇ ਤੋਂ ਇਲਾਵਾ ਸਾਨੂੰ ਕੋਈ ਨਾ ਕੋਈ ਜਿਹੜੀ ਆ ਉਹ ਸਪੈਸ਼ਲ ਜਿਹੜੀ ਪ੍ਰੋਟੀਨ, ਕੈਲਸ਼ੀਅਮ, ਆਇਰਨ ਭਰਪੂਰ ਜਿਹੜੀ ਆ ਉਹ ਵਿਟਾਮਿਨ ਭਰਪੂਰ ਜਿਹੜੀ ਆ ਕੋਈ ਨਾ ਕੋਈ ਜਿਹੜੀ ਰੈਸਪੀ, ਕੁਛ ਨਾ ਕੁਛ ਡਿਸ਼ ਜਿਹੜੀ ਆ ਉਹ ਟਰਾਈ ਕਰਨੀ ਚਾਹੀਦੀ ਆ। ਤੇ ਸਾਨੂੰ ਜਿਹੜਾ ਵਾ ਬ੍ਰੇਕਫਾਸਟ ਵਾ ਉਹ ਹੈਲਦੀ ਕਰਨਾ ਚਾਹੀਦਾ, ਤਾਂ ਜੋ ਸਾਡੀ ਜਿਹੜੀ ਸਾਰੇ ਦਿਨ ਦੀ ਜਿਹੜੀ ਰੂਟੀਨ ਵਾ ਉਹ ਜਿਹੜੀ ਆ ਉਹ ਵਧੀਆ ਬਣੀ ਰਵੇ ਤੇ ਸਾਡਾ ਜਿਹੜਾ ਵਾ ਬਾਡੀ ਆ ਉਹ ਫਿਟ ਰਵੇ। ਤੇ ਜੇ ਅਸੀਂ ਹੈਲਦੀ ਨਾਸ਼ਤਾ ਲਵਾਂਗੇ ਤਾਂ ਹੀ ਅਸੀਂ ਜਿਹੜਾ ਸਾਰਾ ਦਿਨ ਐਕਟਿਵ ਰਵਾਂਗੇ। ਤੇ ਉਸ ਦਿਨ ਤੁਹਾਡੇ ਲਈ ਮੈਂ ਇਹ ਡਾਈਟ ਲੈ ਕੇ ਆਈ ਸੀਗੀ। ਤੇ ਰੋਜ਼ ਬੰਦਾ ਇੱਕ ਡਾਈਟ ਖਾ ਕੇ ਵੀ ਬੋਰ ਹੋ ਜਾਂਦਾ ਹੈ। ਇਹ ਨਹੀਂ ਕਿ ਅਸੀਂ ਰੋਜ਼ ਹੀ ਦੁੱਧ ਦੇ ਵਿੱਚ ਉਹ ਚੀਜ਼ਾਂ ਲਈ ਜਾਈਏ, ਸਾਨੂੰ ਜਿਹੜਾ ਵਾ ਉਹ ਚੇਂਜ ਵੀ ਕਰਨਾ ਚਾਹੀਦਾ ਹੈ। ਤੇ ਚੇਂਜ ਦੇ ਵਿੱਚ ਅਸੀਂ ਕੀ ਲੈ ਕੇ ਆਏ ਹਾਂ ਅੱਜ ਤੁਹਾਡੇ ਨਾਲ? ਅਸੀਂ ਜਿਹੜਾ ਵਾ ਉਹ ਲੈ ਕੇ ਆਏ ਹਾਂ ਬੇਸਨ ਦਾ ਜਿਹੜਾ ਵਾ ਉਹ ਚਿਲਾ ਜਾਂ ਪੂੜਾ ਲਾ ਲਓ। ਹਰ ਕੋਈ ਬਣਾਉਂਦਾ ਹੈ ਬੇਸਨ ਦਾ ਪੂੜਾ, ਹਰ ਕਿਸੇ ਨੂੰ ਆਉਂਦਾ ਬਣਾਉਣਾ, ਪਰ ਅੱਜ ਅਸੀਂ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਲੈ ਕੇ ਆਏ ਹਾਂ, ਕਿਉਂਕਿ ਬੱਚੇ ਆ, ਉਹਨਾਂ ਨੂੰ ਵੀ ਕਈ ਵਾਰੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਭੁੱਖ ਲੱਗਦੀ ਰਹਿੰਦੀ ਹੈ ਤੇ ਉਹ ਬੱਚਿਆਂ ਵਾਸਤੇ ਵੀ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਹੈ ਤੇ ਵੱਡਿਆਂ ਵਾਸਤੇ ਵੀ। ਸਾਨੂੰ ਜਿਹੜਾ ਵਾ ਉਹ ਵੀਕ ਦੇ ਵਿੱਚ ਜਿਹੜੇ ਆ 7 ਡੇਜ਼ ਵਿੱਚੋਂ 4 ਡੇਜ਼ ਸਾਨੂੰ ਜਿਹੜਾ ਬੇਸਨ ਦਾ ਚਿਲਾ, ਮੂੰਗੀ ਦੀ ਦਾਲ ਦਾ ਚਿਲਾ, ਓਟਸ ਦਾ ਚਿਲਾ, ਇਹ ਜਿਹੜੀ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਟਰਾਈ ਕਰਦੇ ਰਹਿਣਾ ਚਾਹੀਦਾ ਵਾ।
ਤੇ ਅੱਜ ਮੈਂ ਤੁਹਾਡੇ ਨਾਲ ਜਿਹੜਾ ਬੇਸਨ ਤੇ ਮੂੰਗੀ ਦੀ ਦਾਲ ਦਾ ਮਿਕਸ ਜਿਹੜਾ ਚਿਲਾ ਉਹ ਲੈ ਕੇ ਆਈ ਹਾਂ। ਤੇ ਉਹਨੂੰ ਅਸੀਂ ਦੋ ਤਰੀਕੇ ਦੇ ਨਾਲ ਬਣਾ ਸਕਦੇ ਹਾਂ, ਵੈਜੀਟੇਰੀਅਨ ਕਿਸ ਤਰ੍ਹਾਂ ਬਣਾ ਕੇ ਖਾ ਸਕਦੇ ਹਾਂ ਤੇ ਨਾਨ ਵੈਜੀਟੇਰੀਅਨ ਕਿਸ ਤਰ੍ਹਾਂ। ਤੇ ਇਹ ਜਿਹੜਾ ਵਾ ਪ੍ਰੋਟੀਨ ਦਾ ਭਰਪੂਰ ਸਰੋਤ ਹੈ, ਇਹਦੇ ਵਿੱਚ ਸਾਨੂੰ ਕਾਫੀ ਮਾਤਰਾ ਵਿੱਚ ਜਿਹੜਾ ਪ੍ਰੋਟੀਨ ਮਿਲਦਾ ਹੈ। ਤੇ ਸੌਰੀ, ਤੇ ਅਸੀਂ ਜਿਹੜਾ ਵਾ ਉਹ ਬੱਚਿਆਂ ਦੇ ਟਿਫਨ ਵਿੱਚ ਵੀ ਜਿਹੜਾ ਵਾ ਉਹ ਐਡ ਕਰ ਸਕਦੇ ਹਾਂ ਤੇ ਜਦੋਂ ਵੀ ਉਹਨਾਂ ਨੂੰ ਭੁੱਖ ਲੱਗਦੀ ਹੈ ਉਦੋਂ ਅਸੀਂ ਉਹਨਾਂ ਨੂੰ ਬਣਾ ਕੇ ਜਿਹੜਾ ਵਾ ਉਹ ਦੇ ਸਕਦੇ ਹਾਂ। ਤੇ ਅੱਜ ਹੁਣ ਮੈਂ ਜਿਹੜਾ ਵਾ ਉਹ ਇਹ ਟਰਾਈ ਕਰਨ ਲੱਗੀ ਹਾਂ। ਇੱਧਰ ਮੈਂ ਜਿਹੜਾ ਵਾ ਤਵਾ ਰੱਖ ਲਿਆ ਹੈ ਤੇ ਉਹ ਜਿਹੜਾ ਵਾ ਹੌਲੀ ਹੌਲੀ ਜਿਹੜਾ ਵਾ ਲੋ ਫਲੇਮ ਤੇ ਕਰ ਦਿੱਤਾ ਹੈ, ਗਰਮ ਹੋਵੇਗਾ ਤੇ ਉਨੀ ਦੇਰ ਤੱਕ ਜਿਹੜਾ ਵਾ ਅਸੀਂ ਆਪਣਾ ਜਿਹੜਾ ਵਾ ਇਹਦਾ ਬੈਟਰ ਤਿਆਰ ਕਰ ਲੈਂਦੇ ਹਾਂ। ਇਹਦੇ ਲਈ ਅਸੀਂ ਜਿਹੜਾ ਵਾ ਮੈਂ ਜਿਹੜਾ ਵਾ ਤਿੰਨ ਤੋਂ ਚਾਰ ਜਿਹੜੇ ਪੂੜੇ ਬਣਾਵਾਂਗੀ ਉਹਦੇ ਅਕੋਰਡਿੰਗ। ਇਹਦੇ ਵਿੱਚ ਮੈਂ ਜਿਹੜਾ ਵਾ ਬੇਸਨ ਤੇ ਮੂੰਗੀ ਦਾ ਆਟਾ ਹਾਫ ਹਾਫ ਇਕੁਅਲ ਕੁਆਂਟੀਟੀ ਵਿੱਚ ਪਾ ਕੇ ਤੇ ਮੈਂ ਰੱਖਿਆ ਹੋਇਆ। ਮੈਂ ਇਹਦੀ ਜਿਹੜੀ ਆ ਕਈ ਵਾਰੀ ਮੈਂ ਸਵੇਰ ਦੇ ਟਾਈਮ ਇਹ ਮਿਕਸ ਆਟੇ ਦੀ ਰੋਟੀ ਵੀ ਪਕਾ ਲੈਂਦੀ ਆ, ਜਦੋਂ ਦਿਲ ਕਰੇ ਮੈਂ ਪੂੜਾ ਬਣਾ ਲੈਂਦੀ ਆ। ਤੇ ਅਲੱਗ-ਅਲੱਗ ਵੀ ਰੱਖਿਆ, ਜਦੋਂ ਅਲੱਗ-ਅਲੱਗ ਖਾਣ ਨੂੰ ਮਨ ਕਰੇ ਤਾਂ ਫਿਰ ਮੂੰਗ ਦਾਲ ਦਾ ਅਲੱਗ ਵੀ ਬਣਾ ਲਈਦਾ ਵਾ, ਬੇਸਨ ਦਾ ਅਲੱਗ ਵੀ ਬਣਾ ਲਈਦਾ। ਤੇ ਇਹ ਮਿਕਸ ਹੈ, ਇਹਦੇ ਵਿੱਚ ਅਸੀਂ 3 ਚਮਚ ਲੈ ਲਿਆ ਇਹ ਆਟਾ। ਛੋਟਾ ਹੈ, ਅਸੀਂ ਵੱਡੇ ਵਿੱਚ ਕਨਵਰਟ ਕਰ ਲੈਂਦੇ ਹਾਂ ਇਹਨੂੰ। ਤੇ ਇਹਦੇ ਵਿੱਚ ਮੈਂ ਜਿਹੜੀ ਸੋਇਆਬੀਨ ਦੀਆਂ ਵੜੀਆਂ ਹੈ, ਇਹ ਜਿਹੜੀਆਂ ਨਿਊਟਰੀ ਵੜੀਆਂ, ਜਿਹਨੂੰ ਨਿਊਟਰੀ ਵੀ ਕਹਿੰਦੇ ਆ, ਸੋਇਆਬੀਨ ਦੀਆਂ ਵੜੀਆਂ, ਉਹਨਾਂ ਨੂੰ ਮੈਂ ਇੰਨੀਆਂ ਕੁ ਲੈ ਕੇ ਤੇ ਉਹਨਾਂ ਨੂੰ ਮਿਕਸੀ ਵਿੱਚ ਜਿਹੜਾ ਕਰ ਲਿਆ ਗ੍ਰਾਈਂਡ। ਜਿਹੜੇ ਵੈਜੀਟੇਰੀਅਨ ਨੇ, ਐਗ ਨਹੀਂ ਖਾਂਦੇ, ਉਹ ਜਿਹੜੀ ਸੋਇਆਬੀਨ ਦੀਆਂ ਵੜੀਆਂ ਵਿੱਚ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਗ੍ਰਾਈਂਡ ਕਰਕੇ ਤੇ ਇਹਦੇ ਬੈਟਰ ਦੇ ਵਿੱਚ ਐਡ ਕਰ ਲਓ। ਤੇ ਜਿਹੜੇ ਬੱਚੇ ਆ ਮੋਸਟਲੀ ਪਿਆਜ਼ ਵਗੈਰਾ ਜਾਂ ਸਬਜ਼ੀਆਂ ਵਿੱਚ ਖਾਣਾ ਪਸੰਦ ਨਹੀਂ ਕਰਦੇ, ਜਿਹੜੇ ਕਰਦੇ ਆ ਉਹ ਤੁਸੀਂ ਐਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਇਹਦੇ ਵਿੱਚ ਲੂਣ, ਮਿਰਚ, ਮਸਾਲਾ ਐਡ ਕਰਕੇ ਤੇ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਦਹੀਂ ਐਡ ਕਰ ਲਓ। 1 ਚਮਚ ਅਸੀਂ ਇਹਦੇ ਵਿੱਚ ਦਹੀਂ ਐਡ ਕਰ ਲਿਆ। ਥੋੜ੍ਹੀ ਜਿਹੀ ਮਿਰਚ, ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਹਲਦੀ, ਜੀਰਾ।
ਇਹ ਅਜਵਾਇਨ ਐਡ ਕਰ ਲਈ ਅਸੀਂ। ਹੁਣ ਅਸੀਂ ਜਿਹੜਾ ਵਾ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ। ਖਾਣ 'ਚ ਬਹੁਤ ਹੀ ਟੇਸਟੀ ਤੇ ਮੂੰਗ ਦਾਲ ਦੇ, ਮੂੰਗੀ ਦੀ ਜਿਹੜੀ ਦਾਲ ਹੁੰਦੀ ਆ, ਉਹਦੇ ਵਿੱਚ ਕਾਫੀ ਮਾਤਰਾ ਵਿੱਚ ਪ੍ਰੋਟੀਨ ਹੁੰਦਾ ਹੈ ਤੇ ਜਿਹੜੀਆਂ ਵਾ ਸੋਇਆਬੀਨ ਦੀਆਂ ਵੜੀਆਂ ਹੈ, ਉਹਨਾਂ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਵਾ ਉਹ ਪ੍ਰੋਟੀਨ ਹੁੰਦਾ ਹੈ। ਤੇ ਸਾਨੂੰ ਜਿਹੜਾ ਵਾ ਇਹ ਤਿੰਨੇ ਟਾਈਮ ਜਿਹੜੀ ਅਸੀਂ ਹੈਬਿਟ ਬਣਾਈ ਹੈ ਆਪਣੀ, ਰੋਟੀ ਖਾਈ ਜਾਓ, ਰੋਟੀ ਖਾਈ ਜਾਓ, ਉਹਦੇ ਤੋਂ ਥੋੜਾ ਛੁਟਕਾਰਾ ਪਾ ਕੇ ਸਾਨੂੰ ਆਪਣੀ ਡਾਈਟ ਵਿੱਚ ਕੁਝ ਚੇਂਜ ਲਿਆਉਣਾ ਚਾਹੀਦਾ ਵਾ। ਇੱਕ ਡਾਈਟ ਮੈਂ ਤੁਹਾਨੂੰ ਅੱਗੇ ਦੱਸੀ ਸੀਗੀ, ਇਹ ਆ ਜੀ ਸਾਡੀ ਸੈਕਿੰਡ ਡਾਈਟ। ਜੇ ਤੁਹਾਨੂੰ ਇਹ ਪਸੰਦ ਆਏਗੀ ਤਾਂ ਕਮੈਂਟ ਕਰਕੇ ਦੱਸਣਾ, ਫਿਰ ਅਸੀਂ ਤੁਹਾਨੂੰ ਤੀਸਰੀ ਡਾਈਟ ਵੀ ਦੱਸਾਂਗੇ, ਜਿਹੜੀਆਂ ਕਿ ਅਸੀਂ ਵੀਕ ਦੇ ਵਿੱਚ ਚੇਂਜ ਕਰ ਕਰਕੇ ਤੇ ਖਾ ਸਕਦੇ ਹਾਂ। ਤੇ ਨਾਲੇ ਆਪਣਾ ਮਨ ਵੀ ਖੁਸ਼ ਰਹਿੰਦਾ ਹੈ, ਕੁਛ ਜਿਹੜਾ ਚੇਂਜ ਖਾਣ ਨੂੰ ਮਿਲਦਾ ਹੈ। ਤੇ ਜਿਸ ਤਰ੍ਹਾਂ ਹੁਣ ਜਿਹੜਾ ਵਾ ਬਰਸਾਤ ਦਾ ਸੀਜ਼ਨ ਆ ਤੇ ਸਬਜ਼ੀਆਂ ਵਗੈਰਾ ਵੀ ਜਿਹੜੀਆਂ ਬਹੁਤ ਘੱਟ ਆ ਤੇ ਜਿਹੜੀਆਂ ਹੈ ਵੀ ਆ, ਉਹ ਬਰਸਾਤ ਦੇ ਵਿੱਚ ਬਿਲਕੁਲ ਹੀ ਇਨਫੈਕਸ਼ਨ ਦਾ ਘਰ ਹੈ। ਸਾਨੂੰ ਬਾਹਰ ਦੀਆਂ ਸਬਜ਼ੀਆਂ ਵਗੈਰਾ ਜਿਹੜੀਆਂ ਨਹੀਂ ਟਰਾਈ ਕਰਨੀਆਂ ਚਾਹੀਦੀਆਂ ਤੇ ਘਰ ਦਾ ਬਣਿਆ ਹੀ ਖਾਣਾ ਚਾਹੀਦਾ ਹੈ, ਕਿਉਂਕਿ ਬਹੁਤ ਜ਼ਿਆਦਾ ਬੁਖਾਰ, ਫੀਵਰ ਸਾਰਿਆਂ ਨੂੰ ਵਾਇਰਲ ਵਗੈਰਾ ਹੋ ਰਿਹਾ ਹੈ ਤੇ ਇਹ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਤੇ ਦੇਖੋ, ਇਸ ਤਰੀਕੇ ਦਾ ਬੈਟਰ ਬਣ ਗਿਆ। ਇਹਨੂੰ ਥੋੜਾ ਜਿਹਾ ਅਸੀਂ ਪਤਲਾ ਕਰਾਂਗੇ। ਨਾ ਤਾਂ ਇਹ ਜ਼ਿਆਦਾ ਪਤਲਾ ਕਰਨਾ ਹੈ, ਨਾ ਜ਼ਿਆਦਾ ਇਹ ਥਿੱਕ ਹੋਣਾ ਚਾਹੀਦਾ ਹੈ। ਚੰਗੀ ਤਰੀਕੇ ਨਾਲ ਮਿਕਸ ਕਰ ਲਿਆ ਤੇ ਇਹ ਦੇਖੋ, ਇਸ ਤਰੀਕੇ ਦਾ ਬੈਟਰ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਸਾਡਾ ਤਵਾ ਆਲਮੋਸਟ ਗਰਮ ਹੈ। ਇਹਦੇ ਉੱਪਰ ਅਸੀਂ ਥੋੜਾ ਜਿਹਾ ਜਿਹੜਾ ਘਿਓ ਲਗਾ ਲਾਂਗੇ, ਕਿਉਂਕਿ ਚਿਪਕਣ ਦਾ ਪਹਿਲਾ ਜਿਹੜਾ ਪੂੜਾ ਵਾ, ਉਹ ਜਿਹੜਾ ਵਾ ਚਿੱਲਾ ਵਾ, ਉਹਨੂੰ ਚਿਪਕਣ ਦਾ ਡਰ ਰਹਿੰਦਾ। ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਉੱਤੇ ਆਪਣਾ ਮਟੀਰੀਅਲ ਪਾ ਕੇ ਤੇ ਇਹਨੂੰ ਜਿਹੜਾ ਵਾ ਚਮਚ ਦੀ ਹੈਲਪ ਦੇ ਨਾਲ ਅਸੀਂ ਗੋਲ-ਗੋਲ ਘੁਮਾਉਂਦੇ ਜਾਵਾਂਗੇ ਤੇ ਇੱਕਦਮ ਪਤਲਾ ਤੇ ਰੋਟੀ ਦੀ ਸ਼ੇਪ ਦਾ ਜਿਹੜਾ ਵਾ, ਰੋਟੀ ਦੀ ਸ਼ੇਪ ਦਾ ਗੋਲ ਕਰ ਦੇਵਾਂਗੇ। ਤਵਾ ਤੁਹਾਡਾ ਜਿਹੜਾ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ ਤੇ ਇਹਨੂੰ ਜਿਹੜਾ ਵਾ ਘਿਓ ਨਾਲ ਜਾਂ ਤੇਲ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਿਓ, ਤਾਂ ਜੋ ਜਿਹੜਾ ਵਾ ਉਹ ਥੱਲੇ ਚਿਪਕੇ ਨਾ। ਪਹਿਲੇ ਪੂੜੇ ਦੀ ਗੱਲ ਹੁੰਦੀ ਆ, ਫਿਰ ਦੂਸਰੀ ਵਾਰੀ ਜਿਹੜਾ ਉਹ ਨਹੀਂ ਚਿਪਕਦਾ। ਪਹਿਲਾ ਕਈ ਵਾਰੀ ਚਿਪਕ ਵੀ ਜਾਂਦਾ ਹੈ।
ਤੁਹਾਨੂੰ ਲਾਗੇ ਤੋਂ ਵਿਖਾਉਂਦੇ। ਦੇਖੋ ਕਿੰਨਾ ਵਧੀਆ ਜਿਹੜਾ ਬੈਟਰ ਫੈਲ ਗਿਆ ਹੈ ਤੇ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਇਹਦੀ ਥੋੜੀ ਦੇਰ ਤੱਕ ਜਿਹੜੀ ਹੈ ਇੱਕ ਅੱਧਾ ਮਿੰਟ ਜਿਹੜੀ ਪੱਕਣ ਦੀ ਵੇਟ ਕਰਨੀ ਆ। ਇੱਕਦਮ ਇਹਨੂੰ ਨਹੀਂ ਥੱਲ ਦੇਣਾ, ਨਹੀਂ ਤਾਂ ਇਹ ਥੱਲੇ ਜਿਹੜਾ ਵਾ ਟੁੱਟ ਜਾਵੇਗਾ। ਇਹਨੂੰ ਅਸੀਂ ਆ ਪਲਟੇ ਦੀ ਹੈਲਪ ਦੇ ਨਾਲ ਜਿਹੜਾ ਹੌਲੀ ਹੌਲੀ ਬਿਲਕੁਲ ਆਰਾਮ ਦੇ ਨਾਲ ਕਰਨਾ ਹੈ, ਕਾਹਲੀਬਾਜ਼ੀ ਜਿਹੜੀ ਹੈ, ਜਲਦੀਬਾਜ਼ੀ ਵਿੱਚ ਨਹੀਂ ਕਰਨਾ। ਤੁਸੀਂ ਇਹਨੂੰ ਜਿਹੜਾ ਵਾ ਉਹ ਆਇਲ ਲਗਾਉਣਾ ਚਾਹੁੰਦੇ ਹੋ, ਘਿਓ ਲਗਾਉਣਾ ਚਾਹੁੰਦੇ ਹੋ ਤੇ ਲਗਾ ਸਕਦੇ ਹੋ, ਜੇ ਨਹੀਂ ਲਗਾਉਣਾ ਚਾਹੁੰਦੇ ਤਾਂ ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਬੱਚਿਆਂ ਨੂੰ ਦੇਣਾ ਤੇ ਇਸ ਕਰਕੇ ਇੱਥੇ ਘਿਓ ਲਗਾ ਦਿਓ। ਜੇ ਤੁਸੀਂ ਆਪਣੀ ਡਾਈਟ ਦਾ ਧਿਆਨ ਰੱਖ ਰਹੇ ਹੋ ਤਾਂ ਫਿਰ ਤੁਸੀਂ ਇਸ ਤਰੀਕੇ ਨਾਲ ਵੀ ਖਾ ਸਕਦੇ ਹੋ। ਤੇ ਇਹ ਦੇਖੋ, ਬਹੁਤ ਵਧੀਆ ਜਿਹੜਾ ਵਾ ਉਹ ਪੂੜਾ ਬਣ ਕੇ ਤਿਆਰ ਹੋਇਆ, ਦੋਨੋਂ ਪਾਸਿਆਂ ਤੋਂ ਦੇਖ ਸਕਦੇ ਹੋ ਤੁਸੀਂ। ਇਹਨੂੰ ਜਿਹੜਾ ਚਟਨੀ ਦੇ ਨਾਲ, ਸੌਸ ਨਾਲ, ਦਹੀਂ ਦੇ ਨਾਲ, ਮੱਖਣ ਦੇ ਨਾਲ, ਕਿਸੇ ਤਰੀਕੇ ਨਾਲ ਵੀ ਖਾ ਸਕਦੇ ਹੋ ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਆ। ਤੇ ਮੈਂ ਤੁਹਾਨੂੰ ਦੂਸਰੇ ਤਰੀਕੇ ਵਾਲਾ ਵੀ ਜਿਹੜਾ ਬਣਾ ਕੇ ਦਿਖਾਉਂਦੀ ਆ। ਇਹ ਤਾਂ ਜਿਹੜੇ ਵੈਜੀਟੇਰੀਅਨ ਆ, ਜਿਹੜੇ ਐਗ ਵਗੈਰਾ ਨਹੀਂ ਖਾਂਦੇ, ਉਹ ਇਸ ਤਰੀਕੇ ਨਾਲ ਬਣਾ ਸਕਦੇ ਆ ਤੇ ਜਿਹੜੇ ਐਗ ਖਾਂਦੇ ਨੇ, ਉਹ ਕਿਸ ਤਰੀਕੇ ਨਾਲ ਬਣਾ ਸਕਦੇ, ਤੁਹਾਨੂੰ ਉਹ ਵੀ ਦਿਖਾਉਣੀ ਆ। ਤੇ ਇਹ ਜਿਹੜਾ ਵਾ ਬਹੁਤ ਹੀ ਖਾਣ 'ਚ ਟੇਸਟੀ ਹੁੰਦਾ ਹੈ ਤੇ ਬਹੁਤ ਹੀ ਹੈਲਦੀ ਤੇ ਪ੍ਰੋਟੀਨ ਭਰਪੂਰ ਹੁੰਦਾ ਹੈ। ਹਾਂਜੀ, ਤੇ ਜਿਹੜਾ ਮੇਰਾ ਵੱਡਾ ਬੇਟਾ ਹੈ, ਉਹ ਐਗ ਨਹੀਂ ਖਾਂਦਾ, ਇਸ ਕਰਕੇ ਉਹਦੇ ਲਈ ਮੈਂ ਜਿਹੜਾ ਵਾ ਉਹ ਸੋਇਆਬੀਨ ਦੀਆਂ ਵੜੀਆਂ ਵਾਲਾ ਬਣਾਇਆ ਸੀਗਾ। ਤੇ ਦੂਸਰਾ ਬੇਟਾ ਛੋਟਾ, ਉਹ ਐਗ ਖਾ ਲੈਂਦਾ ਹੈ ਤੇ ਉਹਦੇ ਵਾਸਤੇ ਅਸੀਂ ਐਗ ਵਾਲਾ ਕਿਵੇਂ ਬਣਾ ਸਕਦੇ ਹਾਂ? ਇਹ ਜਿਹੜਾ ਬੈਟਰ ਹੈ, ਇਹਦੇ ਵਿੱਚ ਹੀ ਅਸੀਂ ਜਿਹੜਾ ਵਾ ਇਹ ਐਗ ਹੈ, ਇੱਕ ਐਗ ਐਡ ਕਰ ਲਵਾਂਗੇ। ਤੁਸੀਂ ਜਿਹੜੀਆਂ ਵੜੀਆਂ ਇਹਦੇ ਵਿੱਚ ਸਕਿਪ ਵੀ ਕਰ ਸਕਦੇ ਹੋ, ਜੇ ਐਡ ਕਰਨੀਆਂ ਚਾਹੋ ਤਾਂ ਕਰ ਸਕਦੇ ਹੋ। ਇਹਨੂੰ ਚੰਗੀ ਤਰੀਕੇ ਦੇ ਨਾਲ ਹਿਲਾ ਲਵਾਂਗੇ। ਇਹ ਜਿਹੜਾ ਵਾ ਇਹ ਬਿਲਕੁਲ ਵੀ ਨਹੀਂ ਚਿਪਕੇਗਾ ਤੇ ਹੋਰ ਵੀ ਵਧੀਆ ਫੁੱਲ ਕੇ ਤਿਆਰ ਹੋਵੇਗਾ।
ਬਸ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਚਮਚ ਨੂੰ ਉੱਪਰ ਗੋਲ-ਗੋਲ ਘੁਮਾਈ ਜਾਣਾ ਹੈ ਤੇ ਇਹਨੂੰ ਜਿਹੜਾ ਬੈਟਰ ਨੂੰ ਫੈਲਾਉਂਦੇ ਜਾਣਾ ਹੈ। ਜਦੋਂ ਰੋਟੀ ਜਿੰਨਾ ਇਹ ਪਤਲਾ ਹੋ ਗਿਆ ਤਾਂ ਇਹ ਤੁਹਾਡਾ ਜਿਹੜਾ ਵਾ ਪੂੜਾ ਬਣਨ ਨੂੰ ਤਿਆਰ ਹੈ। ਚੰਗੀ ਤਰ੍ਹਾਂ ਉੱਤੋਂ ਜਿਹੜਾ ਵਾ ਇਹਨੂੰ ਸਾਫ਼ ਕਰ ਦੇਣਾ ਹੈ। ਦੇਖੋ, ਤੇ ਇਹ ਜਿਹੜਾ ਐਗ ਵਾਲਾ ਹੈ, ਵਧੀਆ ਤਰੀਕੇ ਨਾਲ ਫੁੱਲ ਕੇ ਤਿਆਰ ਹੋਵੇਗਾ। ਇਹ ਨੀਚੇ ਚਿਪਕਦਾ ਵੀ ਨਹੀਂ ਹੈ, ਇਹ ਜਲਦੀ ਬਣ ਜਾਂਦਾ ਹੈ। ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਦੇਖੋ, ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਜ਼ਰੂਰ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਸ ਤਰੀਕੇ ਦਾ ਬਣਿਆ। ਇਹ ਦੇਖੋ, ਐਗ ਵਾਲਾ ਪੂੜਾ ਕਿੰਨਾ ਵਧੀਆ ਬਣਿਆ ਹੈ। ਹਾਂਜੀ, ਤੇ ਇਹ ਹੈ ਜੀ ਐਗ ਵਾਲਾ ਪੂੜਾ ਤੇ ਇਹ ਬਹੁਤ ਵਧੀਆ ਬਣਿਆ ਹੈ। ਤੇ ਤੁਸੀਂ ਵੀ ਬਣਾਓ, ਟਰਾਈ ਕਰੋ, ਆਪਣੇ ਬੱਚਿਆਂ ਨੂੰ ਦਿਓ। ਤੁਸੀਂ ਉਹਨਾਂ ਨੂੰ ਟਿਫਨ ਬਾਕਸ ਵਿੱਚ ਵੀ ਦੇ ਸਕਦੇ ਹੋ। ਸਵੇਰ ਦੇ ਬ੍ਰੇਕਫਾਸਟ ਵਿੱਚ ਤੁਸੀਂ ਜਿਹੜਾ ਵਾ ਇਹਨੂੰ ਦਹੀਂ ਦੇ ਨਾਲ ਜਾਂ ਤੁਸੀਂ ਚਾਹ ਦੇ ਨਾਲ ਇੰਜੋਏ ਕਰੋ। ਤੇ ਇੱਕ ਜਿਹੜੀ ਆ ਪ੍ਰੋਟੀਨ ਭਰਪੂਰ ਜਿਹੜੀ ਹੈਲਦੀ ਡਾਈਟ ਵਾ, ਉਹਨੂੰ ਜਿਹੜਾ ਤੁਸੀਂ ਆਪਣਾ ਪੂਰਾ ਕਰ ਸਕਦੇ ਹੋ। ਤੇ ਜਿਹੜਾ ਤੁਸੀਂ ਸਵੇਰੇ, ਦੁਪਹਿਰ, ਸ਼ਾਮ ਤਿੰਨ ਟਾਈਮ ਰੋਟੀ ਖਾਂਦੇ ਹੋ, ਉਹ ਤੋਂ ਇੱਕ ਟਾਈਮ ਜਿਹੜਾ ਛੁਟਕਾਰਾ ਪਾ ਸਕਦੇ ਹੋ। ਤੇ ਜਿਹੜਾ ਤੁਸੀਂ ਆਪਣਾ weight ਵਾ, ਉਹ ਜਿਹੜਾ ਵਾ ਦਿਨਾਂ ਵਿੱਚ ਜਿਹੜਾ ਵਾ ਵਧਿਆ ਹੋਇਆ weight ਆ, ਉਹਨੂੰ ਘਟਾ ਸਕਦੇ ਹੋ ਜੇ ਤੁਸੀਂ ਇਸ ਤਰੀਕੇ ਦੀ ਹੈਲਦੀ ਡਾਈਟ ਲਓਗੇ। ਤੇ ਫਿਰ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।